ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਤੇ ਪ੍ਰਸਿੱਧ ਉਦਯੋਗਪਤੀ SPS Oberoi ਵੱਲੋਂ ਆਪਣੀ ਟੀਮ ਸਮੇਤ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਕੇ ਲੋਕਾਂ ਨਾਲ ਦਰਦ ਵੰਡਾਇਆ ਗਿਆ। ਇਸ ਮੌਕੇ ਉਹਨਾਂ ਵੱਲੋਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ, ਮੁੜ ਵਸੇਵੇ ਕਾਰਜਾਂ ਵਿੱਚ ਸਹਿਯੋਗ ਕਰਨ ਦਾ ਵੀ ਐਲਾਨ ਕੀਤਾ ਗਿਆ। ਇਸ ਦੌਰਾਨ ਪ੍ਰਭਾਵਿਤ ਪਰਿਵਾਰਾਂ ਦੇ ਲਈ ਵਿਸ਼ੇਸ਼ ਖਾਕਾ ਤਿਆਰ ਕਰਨ ਦੀ ਗੱਲ ਕਹੀ ਗਈ ਹੈ। ਗੱਲਬਾਤ ਕਰਦੇ ਹੋਏ ਐਸਪੀ ਸਿੰਘ ਉਬਰਾਏ ਨੇ ਕਿਹਾ ਕਿ ਹਾਲਾਤ ਦੇਖ ਕੇ ਬਹੁਤ ਪੀੜਾ ਹੋਈ ਹੈ ਤੇ ਇਲਾਕੇ ਵਿੱਚ ਵੱਡਾ ਸੰਕਟ ਆਇਆ। ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਖਰਾਬ ਹੋਈ ਹੈ ਤੇ ਕਈ ਘਰ ਢਹਿ ਢੇਰੀ ਹੋਏ ਨੇ। ਇਸ ਨਾਲ ਕਾਫੀ ਮਾੜਾ ਪ੍ਰਭਾਵ ਪੈ ਰਿਹਾ।
ਦੇਖੋ, ਪੰਜਾਬ ਇਸ ਲਈ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਹੀ ਮੁਸ਼ਕਲ ਦੀ ਘੜੀ ਚੋਂ ਲੰਘ ਰਿਹਾ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵਾਰ ਜਿਹੜਾ ਹਿਮਾਚਲ 'ਚ ਬੱਦਲ ਵੀ ਫਟੇ, ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਤੇ ਜਿਹੜੀ ਪਾਣੀ ਦੀ ਮਾਰ ਵੱਜਣੀ ਸੀ ਸਾਰੀ, ਉਹ ਤਿੰਨਾਂ ਡੈਮਾਂ ਰਾਹੀਂ ਹੋ ਕੇ ਪੰਜਾਬ ਨੂੰ ਝੱਲਣੀ ਪਈ, ਚਾਹੇ ਉਹ ਭਾਖੜਾ ਨੰਗਲ ਡੈਮ ਹੈ, ਚਾਹੇ ਉਹ ਬਿਆਸ ਡੈਮ ਹੈ, ਚਾਹੇ ਥੀਨ ਡੈਮ ਹੈ। ਸੋ ਪਿਛਲੀ ਵਾਰੀ ਕੀ ਸੀ ਕਿ 2023 ਦੀ ਜਿਹੜੀ ਮਾਰ ਸੀ ਨਾ, ਉਹ ਸਿਰਫ ਇਸ ਏਰੀਆ ਨੂੰ ਪਈ ਸੀ, ਗੁਰਦਾਸਪੁਰ 'ਚ ਨਹੀਂ ਸੀ ਹੋਇਆ ਨਾ, ਕਿਉਂਕਿ ਥੀਨ ਡੈਮ ਜਿਹੜਾ ਰਾਵੀ ਦਾ ਦਰਿਆ, ਉਹਨੇ ਮਾਰ ਨਹੀਂ ਸੀ ਮਾਰੀ। ਐਤਕੀ ਉਹਨੇ ਜ਼ਿਆਦਾ ਨੁਕਸਾਨ ਕੀਤਾ। ਸੋ ਡਿਸਟ੍ਰਿਕਟ ਗੁਰਦਾਸਪੁਰ 'ਚ ਦੀਨਾਨਗਰ ਲੈ ਲਈਏ ਅਸੀਂ ਜਾਂ ਅਸੀਂ ਡੇਰਾ ਬਾਬਾ ਨਾਨਕ ਲੈ ਲਈਏ, ਤੇ ਇੱਧਰ ਪਾਸੇ ਕਾਫੀ ਨੁਕਸਾਨ ਹੋਇਆ। ਅੰਮ੍ਰਿਤਸਰ ਡਿਸਟ੍ਰਿਕਟ 'ਚ ਹੋਇਆ, ਤਰਨਤਾਰਨ ਪੱਟੀ ਸਾਈਡ ਚਲ ਜਾਓ, ਫਿਰੋਜ਼ਪੁਰ ਚਲ ਜਾਓ। ਹੁਣ ਆਹ ਜਿਹੜੀ ਬੈਲਟ ਅਸੀਂ ਖੜ੍ਹੇ ਹਾਂ, ਅੱਜ ਸੁਲਤਾਨਪੁਰ ਲੋਧੀ ਆਏ ਹਾਂ, ਦੇਖ ਰਹੇ ਹਾਂ ਅਸੀਂ, ਸਾਰਾ ਪਾਣੀ ਭਰਿਆ ਪਿਆ, ਕਾਫੀ ਨੁਕਸਾਨ ਹੈ। ਅਜੇ ਵੀ ਕੁਝ ਪਿੰਡਾਂ ਵਿੱਚ ਜਿਹੜਾ ਕਿ ਆਉਣਾ ਜਾਣਾ ਬੋਟ ਰਾਹੀਂ ਹੋ ਰਿਹਾ। ਸੋ ਟਰਸਟ ਵੱਲੋਂ ਜਦੋਂ ਇਹ ਕੰਮ ਸ਼ੁਰੂ ਹੋਇਆ ਸਾਰਾ, ਅਸੀਂ ਨਾਲ ਦੀ ਨਾਲ ਸਾਡੀਆਂ ਸਾਰੀਆਂ ਟੀਮਾਂ ਨੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਸੀ ਪਹਿਲਾਂ ਰਾਸ਼ਨ ਪਾਣੀ ਦੀ ਕੋਸ਼ਿਸ਼ ਕੀਤੀ, ਭੇਜਿਆ ਕੁਛ, ਲੇਕਿਨ ਉਸ ਤੋਂ ਬਾਅਦ ਸਾਡੇ ਗੁਰਦੁਆਰਿਆਂ ਨੇ, ਬਾਬਿਆਂ ਨੇ ਜਾਂ ਆਪਣੀ ਸ਼੍ਰੋਮਣੀ ਕਮੇਟੀ ਜਾਂ ਸਰਕਾਰ ਨੇ ਰਾਸ਼ਨ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ। ਸੋ ਕੋਈ ਡਿਸਟ੍ਰਿਕਟ ਐਸਾ ਨਹੀਂ ਹੈ ਜਿੱਥੇ ਇਹ ਡਿਮਾਂਡ ਹੈ ਕਿ ਸਾਨੂੰ ਰਾਸ਼ਨ ਭੇਜੋ। ਸੋ ਰਾਸ਼ਨ ਵਾਲਾ ਕੰਮ ਨਿਕਲ ਗਿਆ। ਹਾਂ, ਇੱਕ ਜ਼ਰੂਰ ਸੀ ਸਾਨੂੰ ਕਿ ਜਿੱਦਾਂ ਮੱਛਰਦਾਨੀਆਂ ਦੇਣੀਆਂ ਪਈਆਂ, ਬਾਰਿਸ਼ਾਂ ਨਹੀਂ ਰੁਕੀਆਂ ਤੇ ਤਰਪਾਲਾਂ ਦੇਣੀਆਂ ਪਈਆਂ ਨੇ। ਉਹ ਤੋਂ ਬਾਅਦ ਸਾਡੀਆਂ ਮੈਡੀਸਨ ਜਾਣੀ ਸ਼ੁਰੂ ਹੋ ਗਈਆਂ। ਹੁਣ ਅੱਜ ਸਾਡੇ ਟਰੱਕ ਜਿਹੜੇ ਨੇ ਗਏ ਬਾਰਡਰ ਏਰੀਆ ਤੇ, BSF ਨੇ ਸਾਡੇ ਤੋਂ ਮੰਗੀਆਂ, ਜਿਹੜੀ ਦੋ ਬਟਾਲੀਅਨ ਹੈਗੀਆਂ, ਬਟਾਲੀਅਨ ਜਿਹੜੀ 99 ਹੈ ਤੇ 155। ਸੋ ਉਹਨਾਂ ਦੇ ਕਮਾਂਡਰ ਨੇ ਸਾਡੇ ਰਿਕੁਐਸਟ ਕੀਤੀ ਸੀ ਸਾਨੂੰ ਕੁਝ ਦਵਾਈਆਂ ਜਾਂ ਕੁਛ ਹੋਰ ਸਮਾਨ ਚਾਹੀਦਾ। ਅੱਜ ਸਾਰਾ ਸਾਡਾ ਟਰੱਕ ਆ ਗਿਆ, ਕੱਲ੍ਹ ਦੋਨੋਂ ਜਗ੍ਹਾ ਉਹ ਵੀ ਸਪਲਾਈ ਹੋ ਜਾਏਗਾ। ਤੇ ਇਸ ਤਰੀਕੇ ਨਾਲ ਚੱਲਦਾ ਰਿਹਾ। ਇੱਕ ਦਿਨ ਸਿਰਫ ਇਹਨੂੰ ਮੈਂ ਜਿਹੜੇ ਡੇਰਾ ਬਾਬਾ ਨਾਨਕ ਗਿਆ ਤੇ ਮੈਨੂੰ ਬੜਾ ਉਦੋਂ ਲੱਗਿਆ ਕਿ ਕਿਸਾਨ ਸਾਰੇ ਖੜ੍ਹੇ ਸੀ, ਉਹਨਾਂ ਦੀ ਜ਼ਮੀਨ ਜਿਹੜੀ ਸਾਰੀ ਸੀ ਉਹ ਸਾਰੀ ਪੰਚਾਇਤੀ ਜ਼ਮੀਨ ਹੈ, ਮਾਲਕੀ ਨਹੀਂ ਹੈਗੀ। ਪਰ ਉਹ ਫਿਰ ਵੀ ਚਲੋ ਉਹਨਾਂ ਦੇ ਹੌਸਲੇ ਸੀਗੇ, ਖਿੜੇ ਮੱਥੇ ਸਾਨੂੰ ਮਿਲੇ। ਤੇ ਮੈਂ ਕਿਹਾ ਤੁਸੀਂ ਮੁਰਝਾਓ ਨਾ, ਅਸੀਂ ਤੁਹਾਡੀ ਹੈਲਪ ਕਰ ਰਹੇ ਹਾਂ, ਅੱਗੇ ਵੀ ਸਾਰਾ ਕੁਝ ਦੇ ਰਹੇ ਹਾਂ, ਦੱਸੋ ਤੁਹਾਨੂੰ ਕੀ ਚਾਹੀਦਾ। ਉਹਨਾਂ ਵਾਲੇ ਮੰਗ ਸੀ, ਕਹਿੰਦੇ ਵੀ ਅਸੀਂ ਤਾਂ ਭੁੱਖੇ ਵੀ ਰਹਿ ਲਾਂਗੇ, ਲੇਕਿਨ ਨਾ ਸਾਡੇ ਤੋਂ ਜਿਹੜੇ ਬੇਜ਼ਬਾਨ ਪਸ਼ੂ ਹੈ ਨਾ ਜੀ, ਜਦੋਂ ਇਹਨੂੰ ਚਾਰਾ ਨਹੀਂ ਮਿਲਦਾ ਤੇ ਉਹ ਸਾਡੇ ਤੋਂ ਦੇਖ ਨਹੀਂ ਹੁੰਦਾ, ਉਹ ਸਾਡਾ ਦਿਲ ਦੁਖਦਾ ਹੈ। ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਤਕਰੀਬਨ ਕੋਈ 11-1200 ਟਨ ਜਿਹੜਾ ਚਾਰਾ ਹੈਗਾ ਪਸ਼ੂਆਂ ਦਾ, ਉਹ ਅਸੀਂ ਸਪਲਾਈ ਕਰ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਨੂੰ, ਤੇ 2000 ਟਨ ਚਾਰਾ ਜਿਹੜਾ ਸਾਡੇ ਕੋਲ ਇਸ ਵੇਲੇ ਪਿਆ ਹੋਇਆ, ਜਿਹੜਾ ਰਿਜ਼ਰਵ ਕੀਤਾ ਹੋਇਆ, ਕਿਉਂਕਿ ਇਹ ਪਾਣੀ ਉਤਰਨ ਵੀ ਜਾਂਦਾ ਨਾ ਉਸ ਏਰੀਆ ਜਿੱਥੇ ਜ਼ਿਆਦਾ ਲੋੜ ਹੈ ਪਸ਼ੂਆਂ ਨੂੰ ਨਾ, ਪਾਣੀ ਉਤਰਨ ਤੋਂ ਬਾਅਦ ਹੀ 1, 1.5, 2 ਮਹੀਨੇ ਜਿਹੜਾ ਉਹ ਚਾਰਾ ਸਾਨੂੰ ਦੇਣਾ ਪੈਣਾ। ਸੋ ਅਸੀਂ ਪਹਿਲੇ ਪਲਾਨ ਕੀਤਾ ਹੋਇਆ ਕਿ ਉਹ ਚਾਰਾ ਸਾਰਾ ਦਿਆਂਗੇ। ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਸ ਵੇਲੇ ਪਾਣੀ ਉਤਰਨ ਤੇ ਆ ਰਿਹਾ ਤੇ ਹੁਣ ਬਿਮਾਰੀਆਂ ਦਾ ਡਰ ਹੈ, ਮੈਡੀਸਨ ਚਾਹੀਦੀਆਂ, ਸੋ ਮੈਡੀਸਨ ਦੇ ਲੰਗਰ ਸਾਡੇ ਟਰਸਟ ਵੱਲੋਂ ਲੱਗ ਜਾਣਗੇ, ਡਾਕਟਰ ਸਾਡੇ ਆ ਜਾਣਗੇ, ਇਹ ਵੀ ਨਿਕਲ ਜਾਣਾ। ਇਸ ਤੋਂ ਅੱਗੇ ਜਿਹੜਾ ਹੁਣ ਜੋ ਸਾਨੂੰ ਖਤਰਾ ਨਜ਼ਰ ਆਉਂਦਾ, ਜਿੱਦਾਂ ਜ਼ਮੀਨਾਂ ਦੇਖ ਰਹੇ ਹਾਂ ਕਿ ਝੋਨਾ ਤਾਂ ਮਰ ਗਿਆ, ਝੋਨਾ ਤਾਂ ਚਲੋ ਭੁੱਲ ਜਾਓ। ਹੁਣ ਮੈਨੂੰ ਇਹ ਡਰ ਹੈ ਜਿੱਥੇ ਪਾਣੀ ਖੜਿਆ ਹੋਇਆ, ਅਗਰ 2 ਮਹੀਨੇ ਨਾ ਉਤਰਿਆ ਤੇ ਅੱਗੇ ਸਾਡੀ ਅਗਲੀ ਬਿਜਾਈ ਵੀ ਨਹੀਂ ਹੋਣੀ, ਤੇ ਉਹਦੇ ਲਈ ਕਿਸਾਨ ਨੂੰ ਤਾਂ ਟ੍ਰਿਪਲ ਮਾਰ ਪੈ ਗਈ। ਉਹਨਾਂ ਨੇ ਤਾਂ ਜਿਹੜੀ ਪੰਚਾਇਤੀ ਲਈ ਸੀ ਨਾ, ਆਪਣੀ ਠੇਕੇ ਤੇ ਲਈ ਸੀ, ਉਹਨੇ ਪੈਸੇ ਵੀ ਦੇ ਦਿੱਤੇ, ਉਹਦਾ ਫਸਲ ਵੀ ਨਹੀਂ ਆਈ ਤੇ ਅੱਗੋਂ ਵੀ ਕੋਈ ਹੋਪ ਨਹੀਂ ਹੈ ਉਹਨੂੰ। ਤੇ ਟਰਸਟ ਵੱਲੋਂ ਇਹ ਹੈ ਕਿ ਜਿੰਨੇ ਕਿ ਜਿਸਲੇ ਜ਼ਮੀਨਾਂ ਤਿਆਰ ਹੁੰਦੀਆਂ, ਦੇਖੋ ਰੇਤਾ ਰੂਤਾ ਸਾਰਿਆਂ ਪਾਸੇ ਆ ਗਈ ਹੈ, ਰੇਤਾ ਵੀ ਆ ਗਈ, ਸਿਲਟ ਵੀ ਆਈ ਕਿਸੇ ਜਗ੍ਹਾ ਤੇ, ਸੋ ਉਹ ਜ਼ਮੀਨ ਸਾਫ਼ ਕਰਨ ਲੱਗਿਆ ਉਹਨੂੰ ਟਾਈਮ ਲੱਗ ਜਾਣਾ। ਉਹ 'ਚੋਂ ਆਫ ਕੋਰਸ ਸਰਕਾਰ ਵੀ ਬੜਾ ਹੈਲਪ ਕਰ ਰਹੀ ਹੈ, ਸਰਕਾਰ ਕਰੇਗੀ। ਅਸੀਂ ਅਪੀਲ ਵੀ ਕਰਦੇ ਹਾਂ ਕਿ ਅਸੀਂ ਲੋੜ ਹੈ ਸਰਕਾਰ ਦੀ ਵੀ ਸਾਰਿਆਂ ਨੂੰ, ਤੇ ਉਹ ਵੀ ਕਰਨਗੇ। ਟਰਸਟ ਵੱਲੋਂ ਸਾਡੀਆਂ ਜਿੱਦਾਂ ਸਕੀਮਾਂ ਚੱਲਦੀਆਂ, ਜਿੱਦਾਂ ਪਹਿਲਾਂ 2023 'ਚ ਹੜ੍ਹ ਆਏ ਸੀ ਤੇ ਅਸੀਂ ਤਕਰੀਬਨ 1400 ਦੇ ਕਰੀਬ ਅਸੀਂ ਘਰ ਜਿਹੜਾ ਰਿਪੇਅਰ ਕਰਕੇ ਦਿੱਤਾ, ਕੋਈ ਨਵਾਂ ਬਣਾ ਕੇ ਦਿੱਤਾ। ਤੇ ਹੁਣ ਵੀ ਇੱਥੇ ਸਾਡੀ ਅੱਗੇ ਚੱਲ ਪਿਆ, ਹੁਣ ਦਵਾਈਆਂ ਦਾ ਸ਼ੁਰੂ ਹੋ ਜਾਣਾ ਕੰਮ। ਫਿਰ ਕਿਸਾਨ ਜਿਹਨੇ ਬਿਜਾਈ ਕਰਨੀ ਹੈ, ਦੇਖੋ ਉਹਨੂੰ ਬੀਜ ਵੀ ਚਾਹੀਦਾ, ਉਹਨੂੰ ਡੀਜ਼ਲ ਵੀ ਚਾਹੀਦਾ ਪਾਣੀ ਕੱਢਣ ਵਾਸਤੇ, ਉਹਨੂੰ ਫਿਰ ਤੁਹਾਡੀ ਖਾਦ ਵੀ ਚਾਹੀਦੀ ਹੈ। ਇਹ ਸਾਰਾ ਕੁਝ ਜਿਹੜਾ ਸਮਾਨ ਹੈ ਉਹ ਕੋਸ਼ਿਸ਼ ਕਰਾਂਗੇ ਅਸੀਂ ਵੀ ਇੱਥੋਂ ਸਾਰਾ ਸਰਵੇ ਕਰਕੇ। ਜਿਹੜਾ ਮੇਨ ਜਿਹੜਾ ਔਖਾ ਕੰਮ ਹੈ ਉਹ ਹੈਗਾ ਮਕਾਨਾਂ ਦਾ, ਜਿਹੜੇ ਮਕਾਨ ਗਿਰ ਗਏ ਜਾਂ ਛੱਤਾਂ ਗਿਰ ਗਈਆਂ, ਤਰੇੜਾਂ ਪੈ ਗਈਆਂ ਸਾਰੀਆਂ, ਤੇ ਉਹਦੀਆਂ ਵੀ ਲਿਸਟਾਂ ਬਣਨਗੀਆਂ। ਜਿੱਦਾਂ ਅਸੀਂ ਪਹਿਲਾਂ 2023 ਚ ਅਸੀਂ ਇੰਨਾ ਮਕਾਨ ਬਣਾ ਕੇ ਦਿੱਤਾ, ਤੇ ਹੁਣ ਵੀ NRI ਸਾਡੇ ਨਾਲ ਬਿਲਕੁਲ ਸਾਡੇ ਨਾਲ ਨੇ। ਉਹਨਾਂ ਵੱਲੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਅਸੀਂ ਸਰਵੇ ਕਰ ਲੈਂਦੇ ਹਾਂ, ਸਪੋਜ਼ ਜਿੰਨਾ ਵੀ ਘਰ ਨਿਕਲਦਾ, ਤੇ ਅਸੀਂ ਇੱਕ ਇੱਕ NRI ਨੂੰ 15 15 20 20 ਘਰ ਦੇ ਦਿਆਂਗੇ, ਭਾਈ ਇਹਦੀ ਮੁਰੰਮਤ ਤੁਸੀਂ ਕਰਾਉਣੀ ਹੈ। ਅਸੀਂ ਰਲ ਮਿਲ ਕੇ ਸਾਰਾ ਕਰ ਲਾਂਗੇ। ਦੇਖੋ ਪੰਜਾਬੀਆਂ ਨੇ ਕਦੀ ਹਾਰ ਨਹੀਂ ਮੰਨੀ, ਹੁਣ ਵੀ ਨਹੀਂ ਹਾਰ ਮੰਨੀ, ਸਾਰੇ ਖਿੜੇ ਮੱਥੇ ਖੜੇ ਆ। ਇਹਨੂੰ ਪਤਾ ਸਭ ਨੂੰ ਕਿ ਸਾਡੀ ਫਸਲ ਸਾਡੀ ਗਈ, ਸਾਡੇ ਮਕਾਨ ਗਿਰ ਗਏ ਆ, ਲੇਕਿਨ ਚਿਹਰੇ ਤੇ ਫਿਰ ਵੀ ਬਈ ਮੁਸਕਰਾਹਟ ਹੈ, ਇੱਕ ਹੋਪ ਹੈ। ਸੋ ਇਹ ਜਿਹੜਾ ਸਾਨੂੰ ਹੌਸਲਾ ਮਿਲਦਾ, ਸਾਡੇ ਜੋ ਸ਼ਕਤੀ ਆਉਂਦੀ ਹੈ ਜਾਂ ਅਸੀਂ ਇੰਨੇ ਦਲੇਰ ਆ ਨਾ, ਇਹ ਸਾਨੂੰ ਬਾਬੇ ਨਾਨਕ ਨੇ ਮਤਲਬ ਸਾਨੂੰ ਗੁੜ੍ਹਤੀ ਇਹੋ ਜਿਹੀ ਮਿਲੀ ਹੋਈ ਬਾਬਿਆਂ ਨੂੰ ਕਿ ਅਸੀਂ ਘਬਰਾਉਂਦੇ ਨਹੀਂ ਆ। ਇੰਨਾ ਅਸੀਂ ਨੁਕਸਾਨ 'ਚ ਰਹਿ ਕੇ ਵੀ ਅਸੀਂ ਫਿਰ ਦੂਸਰੇ ਦੀ ਮਦਦ ਕਰਦੇ ਹਾਂ। ਇਸ ਵਾਰੀ ਦੇਖੋ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਹੈ, ਸਾਰਿਆਂ ਨੇ ਰਲ ਕੇ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਚਾਹੇ ਡਿਸਟ੍ਰਿਕਟ ਪ੍ਰਸ਼ਾਸਨ ਹੈ, ਚਾਹੇ ਬਾਬਿਆਂ ਦੀ, ਖੈਰ ਚਲੋ ਬਹੁਤ ਹੀ ਲੰਗਰ ਲਗਾਤੇ ਉਹਨਾਂ ਨੇ, ਸਾਰਾ ਕੁਝ ਕਰਿਆ। ਜਿੱਦਾਂ ਬੰਨ੍ਹ ਟੁੱਟਣ ਤੇ ਆਏ ਤਾਂ ਉਹਨਾਂ ਨੇ ਬੋਰੀਆਂ ਭਰ ਕੇ ਪਾਣੀਆਂ ਦੀਆਂ ਲਾਤੀਆਂ। ਸੋ ਸਾਰਾ ਕੰਮ ਅਸੀਂ ਸਾਰਿਆਂ ਨੇ ਰਲ ਮਿਲ ਕੇ ਕੀਤਾ, ਇਕੱਲਾ ਸਾਡਾ ਟਰਸਟ ਨਹੀਂ ਕਰ ਰਿਹਾ, ਹੋਰ ਬੜੇ ਟਰਸਟ ਕੰਮ ਕਰ ਰਹੇ ਨੇ। ਤੇ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਜਿੰਨਾ ਕੁ ਔਖਾ ਟਾਈਮ ਸੀ ਨਿਕਲ ਗਿਆ, ਜਿਹੜਾ ਅਗਲਾ ਦੌਰ ਆਉਣਾ ਉਹ ਥੋੜ੍ਹਾ ਜ਼ਿਆਦਾ ਮੁਸ਼ਕਲ ਹੈ। ਸੋ ਸਾਨੂੰ ਉਹਦੀ ਲੜਾਈ ਲੜਨ ਲਈ ਸਾਨੂੰ ਜਿਹੜੀ ਤਿਆਰੀ ਹੁਣ ਕਰਨੀ ਚਾਹੀਦੀ ਹੈ ਔਰ ਅਸੀਂ ਤਿਆਰ ਹੈਗੇ ਹਾਂ ਕਰਨ ਲਈ, ਅਸੀਂ ਪੂਰਾ ਸਾਥ ਦਿਆਂਗੇ ਸਾਰਿਆਂ ਦਾ।